ਬਾਪੂ ਜੀ, ਰੋਕਿਓ, ਆ ਜਾਓ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰੇ, ਚੜ੍ਹਦੀ ਕਲਾ ਬਾਪੂ ਜੀ? ਬਾਪੂ, ਕੀ ਕੀ ਵੇਚਦੇ ਹੋ?
ਮੈਂ ਬੋਤਲਾਂ ਇਕੱਠੀਆਂ ਕਰਦਾ।
ਬੋਤਲਾਂ ਬੋਤਲਾਂ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਿੰਨੇ ਕੁ ਮਾਇਆ ਹੋ ਜਾਂਦੀ ਇਕੱਠੀ ਬਾਪੂ ਜੀ?
ਕਈ ਵਾਰੀ 100 ਤੋਂ ਟੱਪ ਜਾਈਦਾ, ਕਈ ਵਾਰੀ 100।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਬਰ ਹੋ ਜਾਂਦਾ ਬਾਪੂ ਜੀ ਇੰਨੀ ਕਮਾਇਆ ਨਾ?
ਉਹ ਸਬਰ ਹੁਣ ਫੇਰ ਤੇ ਕਰਨਾ ਪੈਂਦਾ, ਵੇਖ ਵੇਖ ਵੇਖੀ।
ਧੰਨ ਗੁਰੂ ਰਾਮਦਾਸ। ਕੋਈ ਗਿਲਾ ਸ਼ਿਕਵਾ ਨਹੀਂ ਗੁਰੂ ਰਾਮਦਾਸ ਪਾਤਸ਼ਾਹ ਤੇ?
ਕੋਈ ਸ਼ਿਕਵਾ ਨਹੀਂ।
ਕੋਈ ਵੀ ਸ਼ਿਕਵਾ ਨਹੀਂ ਕਿ ਗਰੀਬੀ ਦਿੱਤੀ ਆ?
ਗਰੀਬੀ ਦਿੱਤੀ, ਹੋਰ ਦੇ ਦੇ।
ਓ ਹੋਏ ਹੋਏ, ਅੱਛਾ, ਧੰਨ ਗੁਰੂ ਰਾਮਦਾਸ। ਕੋਈ ਨਹੀਂ।
ਦੇ ਕੇ ਸੋਚ ਦੇ ਦੇਗਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਧੱਕਾ ਸਾਨੂੰ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ ਬੂਟ ਨਹੀਂ ਪਾਏ? ਹੈ ਨਹੀਂ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਆਵੇ, ਚੱਲ ਆਇਆ।
ਹਾਂ, ਧੰਨ ਗੁਰੂ ਰਾਮਦਾਸ। ਬੂਟ ਨਹੀਂ ਪਾਏ ਹੈ, ਬੂਟ ਨਹੀਂ। ਬਾਬਾ ਜੀ, ਕਿਤਨਾ ਸਾਡੇ ਸਿੱਖਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਆ, ਤੁਹਾਨੂੰ ਦੇਖ ਕੇ ਲੱਗਦਾ ਹੈ ਕਿੱਥੇ?
ਉਹ ਭਾਈ ਏਦਾਂ ਹੀ ਆ।
ਅੱਜ ਨਹੀਂ ਮਿਲਿਆ ਕੰਮ? ਅੱਜ ਮਿਲਿਆ ਨਹੀਂ ਕੰਮ?
ਮਿਲਿਆ ਨਹੀਂ ਕੰਮ, ਏਦਾਂ ਹੀ ਰਹੇ ਆ।
ਅੱਛਾ।
ਇੱਕ ਨੰਬਰ, 7 ਨੰਬਰ ਹੋਊ ਮੇਰਾ।
7 ਨੰਬਰ ਆ ਭਾਈ, ਵੇਖਿਓ ਆ, ਲਾਓ ਸਟੈਂਡ ਤੇ ਲਾਓ, ਸਟੈਂਡ ਤੇ ਲਾਓ ਗੱਡੀ।
ਲਾ ਦੇ।
ਧੰਨ ਗੁਰੂ ਰਾਮਦਾਸ ਜੀ। ਲਾਓ ਸਟੈਂਡ ਤੇ ਲਾਓ, ਲਿਆਓ, ਚਲੋ। ਧਿਆਨ ਨਾਲ, ਧਿਆਨ ਦਿਓ ਭਾਈ ਉਹਨਾਂ ਨੂੰ। ਧੰਨ ਗੁਰੂ ਰਾਮਦਾਸ ਜੀ। ਬਾਬਾ ਜੀ, ਹੈ ਨਹੀਂ ਗਿਲਾ ਨਹੀਂ ਕੋਈ ਵੀ, ਹੈ ਮਹਾਰਾਜ ਤੇ?
ਸ਼ਿਕਵਾ ਨਹੀਂ ਕੋਈ।
ਸ਼ਿਕਵਾ ਕੋਈ ਨਹੀਂ ਮਹਾਰਾਜ ਤੇ?
ਕੋਈ ਸ਼ਿਕਵਾ ਜੇ ਕੀਤੀ ਹੈ ਤੇ ਤੂੰ ਭਾਈ ਤੂੰ ਕੱਟਣੀ।
ਕਿ ਗਰੀਬੀ ਆ। ਤੂੰ ਹੀ ਕੱਟਣੀ ਆ। ਧੰਨ ਗੁਰੂ ਰਾਮਦਾਸ।
ਜੇ ਕਰ ਦੇਂਗਾ ਮਿਹਰ, ਤੇਰੀ ਮਿਹਰ ਨਾਲ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਹੋਰ ਅਸੀਂ ਕੋਈ ਨਹੀਂ ਕਰ ਸਕਦਾ।
ਧੰਨ ਗੁਰੂ ਰਾਮਦਾਸ। ਆਹ ਪਾਓ ਤੇ ਬਾਬਾ ਜੀ, ਪਹਿਲੇ ਪੈਰ ਤੇ ਲਿਫਾਫਾ ਪਾਓ। ਧੰਨ ਗੁਰੂ ਰਾਮਦਾਸ। ਸੋ ਲੰਗਰ ਵੱਡੇ ਵੱਡੇ ਲਾਉਣ ਤੋਂ ਪਹਿਲੇ ਨਾ ਅਜਿਹੇ ਗੁਰਸਿੱਖਾਂ ਵੱਲ ਜ਼ਰੂਰ ਦੇਖਿਆ ਕਰੋ।
ਕਿੰਨੇ ਮੈਂ?
ਹਾਂ, ਕਿੰਨੇ ਕਮਾਏ?
ਮੈਂ 20 ਰੁਪਏ ਕਮਾਏ ਸੀ।
20 ਰੁਪਏ।
ਤੇ ਰੋਟੀ ਖਾ ਆਇਆ।
ਰੋਟੀ ਖਾ ਲਈ ਹੈ ਬਸ।
ਹਾਂ।
ਧੰਨ ਗੁਰੂ ਰਾਮਦਾਸ।
ਤੇ ਹੁਣ ਮੈਂ ਆਪਣੇ ਜੀਆਂ ਵਾਸਤੇ ਕਰ ਲੈਣਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਸਿੱਖੋ, ਆਹ ਦੇਖੋ ਤੁਸੀਂ ਤੁਹਾਡੇ ਬਜ਼ੁਰਗਾਂ ਦੇ ਹਾਲ ਜੇ ਕਿ 20 ਰੁਪਏ ਕਮਾਏ ਸੀ, ਕਹਿੰਦੇ ਮੈਂ ਆਪਣੀ ਰੋਟੀ ਖਾ ਲਈ ਦੁਪਹਿਰ ਦੀ।
ਰੋਟੀ ਮੈਂ ਖਾ ਲਈ।
ਤੇ ਹੁਣ ਬਾਬਾ ਜੀ ਕਿੰਨੇ ਕੁ ਕਮਾ ਲੋਗੇ?
ਹੁਣ ਵੇਖੋ, ਜੋ ਕੋਈ ਉਹ ਦਵੇ।
100, 150, 200।
150 ਦੇ ਦੇ, 200 ਭਾਵੇਂ ਬਣਾ, 300 ਬਣਾ ਭਾਵੇਂ।
ਜੋ ਉਹ ਦੇ ਦੇ।
ਤੇ ਜੋ ਕੋਈ ਦੇ ਦੇ ਉਹਦੇ ਗਾੜੀ।
ਤੇ ਜੇ ਨਾ ਮਿਲਿਆ ਫਿਰ ਉਹ ਵੀ ਨਹੀਂ?
ਜੇ ਨਾ ਮਿਲਿਆ ਤਾਂ ਵੀ ਸਾਰ ਦੂਗਾ।
ਧੰਨ ਗੁਰੂ ਰਾਮਦਾਸ।
ਉਹਦੇ ਹੱਥ 'ਚ ਗੱਲ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਸੱਚੇ, ਬਹੁਤ ਸੋਹਣੇ ਬਾਬਾ ਜੀ। ਮਤਲਬ ਗੁਰੂ ਤੇ ਪੂਰਾ ਤੁਹਾਨੂੰ ਹੈਗਾ ਵਾ ਭਰੋਸਾ ਹੈ?
ਸਾਨੂੰ ਤੱਕਾ ਜੀ ਉੱਤੇ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ।
ਗੁਰੂ ਹੈਗਾ।
ਗੁਰੂ ਹੈਗਾ ਵਾ।
ਹਾਂ।
ਸੋ ਸਿੰਘੋ, ਆ ਬਾਪੂ ਜੀ।
ਸੰਤੋਖ ਹੈ।
ਹੈਂ?
ਸੰਤੋਖ ਹੈ ਉੱਤੇ ਸਾਨੂੰ।
ਸੰਤੋਖ ਹੈਗਾ।
ਹਾਂ।
ਕੋਈ ਗਿਲਾ ਨਹੀਂ ਗੁਰੂ ਰਾਮਦਾਸ ਤੇ।
ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ।
ਕਿ ਮਹਾਰਾਜ ਨੇ ਗਰੀਬੀ ਦਿੱਤੀ ਆ।
ਦਿੱਤੀ ਆ।
ਹਾਂ।
ਲੋਕ ਚੰਗੇ ਆ।
ਹਾਂ।
ਸਾਨੂੰ ਕੋਈ ਸ਼ਿਕਵਾ ਨਹੀਂ।
ਸ਼ੁਕਰ ਹੈ ਗੁਰੂ ਰਾਮਦਾਸ।
ਜੋ ਸਾਡੇ ਕਰਮਾਂ ਦੇ ਵਿੱਚ ਦੀ ਜਾਣ ਡਿਆ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਮਾਲਕ ਦਾ, ਸ਼ੁਕਰ ਹੈ ਬਾਬਾ ਜੀ।
ਉਹ ਤੇ ਸ਼ੁਕਰਾਨਾ ਕਰਨਾ।
ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ ਕਿ ਜਿਹੜਾ ਤੁਹਾਡੇ ਵਰਗੇ ਸਿੰਘਾਂ ਦੇ ਦਰਸ਼ਨ ਹੁੰਦੇ ਆ, ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਨੂੰ
ਓਏ ਤੇ ਤੁਲਨਾ ਹਾਂਜੀ, ਉਹ ਇਹ ਕਹਿ
ਸਾਡੇ ਮਾਤਾ ਜੀ ਕਹਿੰਦੇ ਹੁੰਦੇ ਸੀ, ਨਿਰਵੈਰ ਤੇਰੇ ਕੋਲ ਨੋਟ ਹੈ ਪਰ ਇਹਨਾਂ ਲੋੜਵੰਦ ਕੋਲ ਗੁਰੂ ਰਾਮਦਾਸ ਦੀ ਓਟ ਹੈ।
ਹਾਂਜੀ, ਓਟ ਆ।
ਤੇ ਮੈਂ ਉਹ ਓਟ ਤੁਹਾਡੇ ਵਿੱਚ ਦੇਖਦਾ ਹਾਂ ਕਿ ਵਾਕਈ ਬਾਬਾ ਜੀ ਤੁਹਾਡੇ ਕੋਲ ਨੋਟ ਨਹੀਂ, ਤੁਹਾਡੇ ਕੋਲ ਓਟ ਹੈ।
ਉਹਨਾਂ ਕੋਲ ਹੈਗੇ ਨੋਟ ਹੈ ਨਹੀਂ ਕਿ ਓਟ ਹੈਗੀ ਆ।
ਤੇ ਤੁਹਾਡੇ ਕੋਲ ਓਟ ਹੈ।
ਓਟ ਹੈਗੀ ਆ।
ਓਟ ਹੈ ਗੁਰੂ ਰਾਮਦਾਸ ਦੀ।
ਹਾਂਜੀ।
ਬਿਲਕੁਲ। ਮੈਨੂੰ ਨਾ ਮੈਨੂੰ ਨਾ ਇੰਜ ਲੱਗਦਾ ਜਿਵੇਂ ਗੁਰੂ ਰਾਮਦਾਸ ਤੁਹਾਡੇ ਅੰਗ ਸੰਗ ਚੱਲਦੇ ਆ।
ਨੋਟ ਹੈ ਨਹੀਂ ਗੇ, ਓਟ ਹੈਗੀ ਆ। ਉਹਦੀ ਆਪਣੀ ਮਰਜ਼ੀ, ਉਹਦੀ ਮਰਜ਼ੀ ਹੋਊ।
ਬਿਲਕੁਲ ਪਿਆਰੇ, ਬਿਲਕੁਲ ਬਿਲਕੁਲ। ਚਲੋ।
ਹਰ ਵਕਤ ਜੇ ਹੱਥ ਦੇ ਕੇ ਚੱਲਦਾ ਤੇ ਇੰਨੀ ਟਾਈਮ 'ਚ ਬਜਾਈ ਹੁੰਦਾ।
ਬਿਲਕੁਲ ਬਿਲਕੁਲ ਬਿਲਕੁਲ, ਗੁਰੂ ਰਾਮਦਾਸ ਹੈਗੇ ਆ, ਹੈਗੇ ਆ, ਹੈਗੇ ਆ।
ਹੈਗੇ ਹੈਗੇ।
ਅੱਛਾ।
ਇਹ ਲੈਣੀਆਂ।
ਅੱਛਾ, ਤੇ ਬਾਬਾ ਜੀ ਇਦਾਂ ਵਾ, ਇਹ ਥੋੜੀ ਜਿਹੀ ਅਮਾਉਂਟ ਆ, ਕੁਝ ਪੈਸੇ ਆ, ਇਹ ਤੁਹਾਡੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੇ ਆ।
ਹਾਂਜੀ। ਓਹੋ।
ਠੀਕ ਆ, ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੇ, ਮੈਂ ਨਹੀਂ ਦਿੱਤੇ।
ਇਹ ਮੈਂ ਕਦੋਂ ਦਊਂਗਾ?
ਇਹ ਤੁਸੀਂ ਮੈਨੂੰ ਨਹੀਂ ਦੇਣੇ ਹੈਗੇ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੇ ਲਈ ਭੇਜੇ ਆ, ਆਪਣੇ ਸਿੱਖ ਲਈ ਭੇਜੇ ਆ, ਜਿਹਦੇ ਜਿਹਦੇ ਸਵਾਸ ਸਵਾਸ ਦੇ ਵਿੱਚ ਗੁਰੂ ਰਾਮਦਾਸ ਆ।
ਉਹਨਾਂ ਦਾ। ਓਏ ਹੋਏ ਹੋਏ।
ਠੀਕ ਹੈ ਨਾ? ਤੇ ਤੁਸੀਂ ਇਹ ਨਾ ਸੋਚੋ ਕਿ ਮੈਂ ਤੁਹਾਨੂੰ ਦਿੱਤੇ ਆ, ਇਹ ਗੁਰੂ ਰਾਮਦਾਸ ਨੇ ਭੇਜੇ ਆ।
ਬਹੁਤ ਸੋਹਣੇ ਚੰਗੇ ਲੱਗੇ ਜੇ ਇਹ ਤੁਸੀਂ ਮੇਰੇ ਸਬੰਧ ਦੇ ਨਾਲ ਤੁਸੀਂ ਬਚਨ ਬਲਾਸ ਕੀਤੇ ਆ।
ਨਹੀਂ ਨਹੀਂ, ਧੰਨਵਾਦ ਪਿਆਰਿਓ। ਨਹੀਂ ਨਹੀਂ ਨਹੀਂ, ਸ਼ੁਕਰ ਹੈ।
ਤੇ ਬਹੁਤ ਹੀ ਵਧੀਆ।
ਬਾਬਾ ਜੀ, ਤੁਹਾਡੇ ਨਾਲ ਗੁਰੂ ਰਾਮਦਾਸ ਹੈ। ਅਸੀਂ ਤੁਹਾਨੂੰ ਲੱਭਦੇ ਲੱਭਦੇ ਸੜਕਾਂ 'ਚ ਘੁੰਮਦੇ ਰਹਿੰਦੇ ਆ।
ਹਰ ਵਕਤ।
ਅਸੀਂ ਹਰ ਸਿੱਖ ਨੂੰ ਕਹਿੰਦੇ ਹਾਂ ਕਿ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਉਹਨਾਂ ਨੂੰ ਦੇਖੋ।
ਸੇਵਾ ਕਰੋ।
ਅਸੀਂ ਹਰ ਸਿੱਖ ਨੂੰ ਕਹਿੰਦੇ ਹਾਂ ਬਾਬਾ ਜੀ, ਹਾਂ,
ਉਹਨਾਂ ਇਹ ਸੁਖ ਲਓ ਤੇ ਸੁਖ ਦਿਓ ਤੇ ਉਹਨਾਂ ਨੂੰ ਉਹਨਾਂ ਦੇ ਕੋਲੋਂ ਲਓ।
ਤੁਹਾਡੀਆਂ ਅਸੀਸਾਂ ਗੁਰੂ ਰਾਮਦਾਸ ਦੀਆਂ ਅਸੀਸਾਂ ਨੇ। ਬਿਲਕੁਲ ਬਿਲਕੁਲ। ਚਲੋ ਠੀਕ ਹੈ ਪਿਆਰਿਓ।
ਚੰਗਾ।
ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਫਤਿਹ। ਚਲੋ ਠੀਕ ਹੈ ਜੀ, ਓਕੇ ਪਿਆਰਿਓ, ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਠੀਕ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ।